ਪਾਵਰਕਾਮ ਦੀ ਮੈਨੇਜਮੈਂਟ ਵੱਲੋਂ ਐਸਮਾ ਲਾਗੂ ਕਰ ਦਿੱਤਾ ਜਾਂਦਾ ਹੈ। ਉਹਦੇ ਸਪਸ਼ਟ ਤੌਰ ਤੇ ਲਿਖਿਆ ਜਾਂਦਾ ਕਿ ਜਿਹੜੇ ਕੰਟਰੈਕਟ ਬੇਸ ਤੇ ਮੁਲਾਜ਼ਮ ਆ, ਉਹਨਾਂ ਦੀ ਛੁੱਟੀ ਹੋਵੇਗੀ, ਪੱਕੇ ਮੁਲਾਜ਼ਮਾਂ ਉਹਨਾਂ ਤੇ ਕਾਰਵਾਈ ਸ਼ੁਰੂ ਹੋਊਗੀ ਜਾਂ ਇੱਥੋਂ ਤੱਕ ਕਿ ਵੀ ਤਿੰਨ ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਉਹਦਾ ਕੋਈ ਅਸਰ ਦੇਖਣ ਨੂੰ ਮਿਲਿਆ ਮੁਲਾਜ਼ਮਾਂ ਤੇ?
ਨਹੀਂ ਜੀ ਨਹੀਂ, ਇਹ ਜਿਹੜੇ ਐਸਮਾ ਲਾਉਣ ਵਾਲੀ ਗੱਲ ਹੈ, ਸਰਕਾਰਾਂ ਕਰਦੀਆਂ ਨੇ। ਲੜਨ ਵਾਲੇ ਲੋਕਾਂ ਨੂੰ ਕੁੱਟਣ ਦੀ ਹਮੇਸ਼ਾ ਹੀ ਜਿਹੜੀਆਂ ਇਹ ਤਾਕਤਾਂ ਨੇ ਇਹ ਰੱਖਦੇ ਆ, ਆਪਣਾ ਸਾਰਾ ਦੰਦ ਭੇਦ ਵਰਤਦੇ ਆ। ਪਰ ਇਹ ਐਸਮਾ ਪਹਿਲਾਂ ਵੀ ਲਾਇਆ ਸੀ, ਜਦੋਂ ਪਹਿਲਾਂ ਅਸੀਂ ਸਮੂਹ ਛੁੱਟੀ ਤੇ ਗਏ ਸੀਗੇ, ਇਹ ਐਸਮਾ ਉਦੋਂ ਵੀ ਲਗਾਇਆ ਸੀਗਾ। ਉਦੋਂ ਕੋਈ ਇਹ ਨਹੀਂ ਸੀਗਾ ਵੀ ਸਾਡੇ ਤੇ ਐਸਮਾ ਨਹੀਂ ਲੱਗਿਆ। ਅਸੀਂ ਇਹਨੇ ਇਹਦੇ ਐਸਮੇ ਉਸਮੇ ਤੋਂ ਕੋਈ ਨਹੀਂ ਡਰਦਾ ਸਾਡਾ ਕੋਈ ਕਰਮਚਾਰੀ, ਕਿਉਂਕਿ ਲੜਨ ਵਾਲੀ ਜਮਾਤ ਹੈ। ਜਿਹੜੇ ਲੋਕ ਡਰਦੇ ਆ ਉਹ ਪਤਾ ਹੀ ਹੈ ਸਾਨੂੰ, ਉਹ ਜਾ ਬੈਠੇ ਉਹਨਾਂ ਦੀ ਗੋਦੀ 'ਚ, ਪਰ ਅਸੀਂ ਨਹੀਂ ਡਰਦੇ। ਅਸੀਂ ਜੋ ਵਿੱਢਿਆ ਉਹਨੂੰ ਸਿਰੇ ਲਾ ਕੇ ਹਟਾਂਗੇ। ਜੋ ਇਹਨਾਂ ਨੇ ਕਰਨਾ ਕਰਨ, ਅਸੀਂ ਨਹੀਂ ਕਹਿੰਦੇ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਸਾਡੇ ਤੇ ਕਾਰਵਾਈ ਨਾ ਕਰਨ, ਕਰ ਲੈਣ। ਜੋ ਸਾਡੇ ਤੇ ਹੋਊਗੀ ਅਸੀਂ ਸਜ਼ਾ ਭੁਗਤਾਂਗੇ, ਕਿਉਂਕਿ ਲੋਕਾਂ ਦੇ ਚੁਣੇ ਹੋਏ ਲੀਡਰ ਅਸੀਂ। ਅਸੀਂ ਪੁੱਠੇ ਨਹੀਂ ਮੁੜ ਸਕਦੇ, ਅਸੀਂ ਮੱਥੇ ਤੇ ਗਦਾਰ ਨਹੀਂ ਲਿਖਾ ਸਕਦੇ। ਜਿਹੜੇ ਲੋਕਾਂ ਨੇ ਸਾਡੇ ਕਹੇ ਤੋਂ ਅੱਜ ਇੰਨੇ ਵੱਡੇ ਪੱਧਰ ਤੇ ਹੜਤਾਲ ਕੀਤੀ ਹੈ ਔਰ ਬਿਨਾਂ ਲਏ ਦਿੱਤੇ ਕੁਛ ਅਸੀਂ ਕੋਈ ਸਰਕੂਲਰ, ਕੋਈ ਚਿੱਠੀ, ਕੋਈ ਮੰਗ ਮਨਾਏ ਬਿਨਾਂ ਵਾਪਸ ਮੁੜ ਕੇ ਤੇ ਸਾਨੂੰ ਲੋਕਾਂ ਨੇ ਜਿਉਣ ਨਹੀਂ ਦੇਣਾ। ਅਸੀਂ ਨਹੀਂ ਇਹ ਚਾਹੁੰਦੇ ਸਾਡੇ ਮੱਥੇ ਤੇ ਅਸੀਂ ਗਦਾਰ ਲਿਖਿਆ ਜਾਵੇ, ਸਾਨੂੰ ਲੋਕ ਗਾਲਾਂ ਕੱਢਣ। ਅਸੀਂ ਕਹਿੰਦੇ ਉਹਨਾਂ ਦੇ ਬਣਦੇ ਹੱਕ ਦਵਾ ਕੇ ਹਟਾਂਗੇ, ਜੋ ਕਰਨਾ ਕਰੇ ਸਰਕਾਰ।